ਸ਼ਿਵਾਜੀ ਨਗਰ ਦੇ ਹਾਲਾਤ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਆ। ਤੁਹਾਡੇ ਸਾਹਮਣੇ ਹੀ ਆ, ਪਾਣੀ ਦੇਖ ਲਓ, ਲੋਕਾਂ ਦੇ ਘਰੇ 3-3 ਫੁੱਟ ਵੜ ਗਿਆ। ਗਰੀਬ ਬੰਦਾ ਕੀ ਕਰੇਗਾ?
ਨਾਲਾ ਬਣਨ ਦੇ ਨਾਲ ਸਾਨੂੰ ਸਮੱਸਿਆ ਜ਼ਿਆਦਾ ਹੋ ਗਈ ਹੈ। ਨਾਲਾ ਉੱਚਾ ਬਣਾਤਾ, ਗਲੀਆਂ ਨੀਵੀਆਂ ਹੋ ਗਈਆਂ। ਇਹ ਕਾਰਪੋਰੇਸ਼ਨ ਦੀ ਨਲਾਇਕੀ ਹੈ ਜਿਹੜਾ ਕਿ ਇਹਨਾਂ ਨੇ ਸਹੀ ਢੰਗ ਨਾਲ ਕੰਮ ਨਹੀਂ ਕੀਤਾ।
ਇੱਥੇ ਪੂਰਾ ਇੱਥੇ ਜਮ੍ਹਾਂ ਹੋ ਜਾਂਦਾ ਪਾਣੀ ਇਹ, ਕਿਉਂਕਿ ਗਲੀਆਂ ਨੀਵੀਆਂ ਨੇ ਆ, ਸੜਕ ਉੱਚੀ ਹੈ, ਇਸ ਕਰਕੇ ਜੋ ਵੀ ਵਾਹਨ ਹੈ ਜ਼ਿਆਦਾਤਰ ਖਰਾਬ ਹੀ ਹੁੰਦੇ ਨੇ।
ਆਹ ਜਾਲੀ ਲੱਗੀ, 2 ਫੁੱਟ ਉੱਚੀ ਲੱਗੀ ਹੈ ਗਲੀ ਤੋਂ, ਜਿਹੜਾ ਪਾਣੀ ਕਿੱਥੋਂ ਨਿਕਲੂਗਾ ਦੱਸੋ? ਆਹ ਦੇਖੋ।
ਜੀ, ਗਲੀ ਨੀਵੀਂ ਹੈ।
ਹਾਂਜੀ, ਗਲੀ ਨੀਵੀਂ ਹੈ ਤੇ ਜਾਲੀ ਦੇਖੋ ਕਿੱਥੇ ਲਾਤੀ ਹੈ।
ਇਹ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਇਆ ਜੀ। ਬਹੁਤ ਪਰੇਸ਼ਾਨ ਹੈ ਕਿ ਇੰਨਾ ਗਲੀਆਂ 'ਚ ਪਾਣੀ ਖੜਿਆ ਹੈ। ਮਜਬੂਰੀ ਖਾਤਰ ਕੰਮ ਜਾਣਾ ਪੈ ਰਿਹਾ, ਪਰ ਗਲੀਆਂ 'ਚ ਪਾਣੀ ਜੋ ਹੋਣੀ ਚਾਹੀਦੀ ਕਾਰਜਕਾਰੀ, ਉਹ ਹੋ ਨਹੀਂ ਰਿਹਾ ਜੀ ਕੰਮ।
3 ਫੁੱਟ ਪਾਣੀ ਹੈ, ਤੁਸੀਂ ਹਿਸਾਬ ਲਾ ਲਓ ਕਿੱਦਾਂ ਬੰਦੇ ਅੰਦਰ ਜਾਣਗੇ। ਜੇ ਵਿੱਚ ਕੋਈ ਗਟਰ ਖੁੱਲਾ ਹੋਏਗਾ ਤੇ ਵਿੱਚ ਤਾਂ ਵੈਸੇ ਹੀ ਨੁਕਸਾਨ ਹੈ ਹਰੇਕ ਬੰਦੇ ਦਾ।
ਜਦੋਂ ਬਾਰਿਸ਼ ਹੁੰਦੀ ਹੈ, ਤੁਰੰਤ ਪਾਣੀ ਆ ਜਾਂਦਾ ਤੇ ਨਿਕਲਦਾ ਸ਼ਾਮ ਨੂੰ ਜਾ ਕੇ ਆ। ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੁੰਦਾ। ਲੇਡੀਜ਼ ਦਾ ਸਮਾਨ ਲੈ ਕੇ ਆਉਣਾ, ਜੈਂਟਸ ਦਾ ਸਮਾਨ ਲੈ ਕੇ ਆਉਣਾ, ਨਾ ਕੋਈ ਗ੍ਰਾਹਕ ਆਉਂਦਾ ਵਾ, ਨਾ ਖੜੇ ਹੋਣ ਨੂੰ ਜਗ੍ਹਾ, ਨਾ ਬੈਠਣ ਨੂੰ ਜਗ੍ਹਾ।
ਹਜੇ ਤੁਸੀਂ ਦੇਖ ਲਓ, ਅੱਜ ਇੱਕ ਦਿਹਾੜੀ ਬਾਰਿਸ਼ ਪਈ ਹੈ, ਜੇ ਇਸ ਤਰ੍ਹਾਂ 2 ਦਿਨ ਪੈ ਜਾਏ ਤਾਂ ਬਹੁਤ ਔਖਾ ਵਾ।
ਹੈ ਜੀ, ਸਾਫ਼ ਕਰਨੇ ਚਾਹੀਦੇ ਜੀ। ਜੋ ਅਸੀਂ ਇਹ ਸਾਰੇ ਪ੍ਰੋਪਰ ਟੈਕਸ ਦੇ ਰਹੇ ਹਾਂ, ਫਿਰ ਸਾਨੂੰ ਸਹੂਲਤ ਵੀ ਮਿਲਣੀ ਚਾਹੀਦੀ ਜੀ। ਹੁਣ ਮਜਬੂਰੀ ਹੈ ਜੀ, ਬੱਚਿਆਂ ਦੇ ਟਿਊਸ਼ਨ ਦਾ ਟਾਈਮ ਹੋ ਗਿਆ, ਲੈ ਕੇ ਜਾਣਾ ਪੈਂਦਾ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਵਿੱਚ ਮੌਜੂਦ ਹਾਂ। ਲੁਧਿਆਣਾ ਹਲਕਾ ਸੈਂਟਰਲ ਦੇ ਵਿੱਚ ਨਿਊ ਸ਼ਿਵਾਜੀ ਨਗਰ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਉਣ ਲੱਗੇ ਹਾਂ। ਲੁਧਿਆਣਾ ਦੇ ਨਿਊ ਸ਼ਿਵਾਜੀ ਨਗਰ ਦੇ ਵਿੱਚ ਬਰਸਾਤ ਤੋਂ ਬਾਅਦ ਪਾਣੀ ਜਿਹੜਾ ਹੈ, ਗਲੀਆਂ ਦੇ ਵਿੱਚ 3 ਤੋਂ 4 ਫੁੱਟ ਪਾਣੀ ਜਿਹੜਾ ਗਲੀਆਂ ਦੇ ਵਿੱਚ ਖੜ ਜਾਂਦਾ ਹੈ। ਸੋ ਤਸਵੀਰ ਜਿਹੜੀ ਆ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੱਡੀਆਂ ਤੇ ਉਸ ਤੋਂ ਬਾਅਦ ਸ਼ਿਵਾਜੀ ਨਗਰ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ, ਉਹ ਬਾਹਰ ਨਿਕਲਣ ਵਾਸਤੇ ਵੀ ਜਿਹੜੇ ਤਰਸਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਜਿਹੜੀ ਬਾਰਿਸ਼ ਹੈ, ਬਾਰਿਸ਼ ਤੋਂ ਬਾਅਦ ਪਾਣੀ ਜਿਹੜਾ ਵਾ ਉਹ ਕਾਫੀ ਗਲੀਆਂ ਦੇ ਵਿੱਚ ਖੜ ਜਾਂਦਾ ਤੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਵਾਰਡ ਨੰਬਰ 79 ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸਾਈਕਲ ਹੈ, ਸਾਈਕਲ ਦੀ ਹਾਈਟ ਕਿੰਨੀ ਕੁ ਹੁੰਦੀ ਹੈ, ਤਾਂ ਉਸ ਤੋਂ ਬਾਅਦ ਸਾਈਕਲ ਕਿਸ ਤਰੀਕੇ ਪੂਰੀ ਤਰ੍ਹਾਂ ਉਸ ਪਾਣੀ ਦੇ ਵਿੱਚ ਡੁੱਬਿਆ ਹੋਇਆ। ਸੋ ਪਾਣੀ ਦੇ ਨਾਲ ਪੂਰੀ ਗਲੀ ਜਿਹੜੀ ਹੈ ਕਿਸ ਤਰੀਕੇ ਡੱਬਾ ਡੱਬ ਭਰੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਜਿਹੜੇ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ, ਗਲੀ ਦੇ ਜਿਹੜੇ ਲੋਕ ਨੇ, ਜਾਣਕਾਰੀ ਲਵਾਂਗੇ ਕਿ ਆਖਿਰਕਾਰ ਪਾਣੀ ਜਿਹੜਾ ਵਾ ਇਹ ਬਰਸਾਤ ਤੋਂ ਬਾਅਦ ਹੀ ਭਰਦਾ ਵਾ ਕਿ ਇਹ ਜਿਹੜਾ ਪਾਣੀ ਹੈ ਇਹ ਪਹਿਲਾਂ ਵੀ ਖੜਾ ਹੁੰਦਾ ਹੈ? ਕੀ ਨਾਮ ਹੈ ਸਰ ਤੁਹਾਡਾ?
ਭਾਜੀ, ਮੇਰਾ ਨਾਮ ਵਰੁਣ ਐਬਟ ਹੈ ਜੀ। ਸਭ ਤੋਂ ਪਹਿਲਾਂ Ludhiana Live ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੀਆਂ ਮੁਸੀਬਤਾਂ ਸੁਣਨ ਆ ਜਾਂਦੇ ਆ। ਤੁਸੀਂ ਦੇਖੋ ਕਿ ਇਹ ਭਾਜੀ ਦਾ ਘਰ ਗਲੀ 'ਚ ਹੈ। ਹੁਣ ਉਹਨਾਂ ਨੇ ਆਪਣੇ ਘਰ ਜਾਣਾ, ਕਿਸ ਤਰ੍ਹਾਂ ਜਾਣਗੇ ਦੱਸੋ?
ਜੀ, ਇਹ ਪਾਣੀ ਤਕਰੀਬਨ ਕਿੰਨੇ ਕੁ ਫੁੱਟ ਖੜਾ ਹੋਇਆ ਹੈ ਗਲੀ ਦੇ ਵਿੱਚ?
3 ਫੁੱਟ ਪਾਣੀ ਹੈ, ਤੁਸੀਂ ਹਿਸਾਬ ਲਾ ਲਓ ਕਿੱਦਾਂ ਬੰਦੇ ਅੰਦਰ ਜਾਣਗੇ। ਜੇ ਵਿੱਚ ਕੋਈ ਗਟਰ ਖੁੱਲਾ ਹੋਏਗਾ ਤੇ ਵਿੱਚ ਤਾਂ ਵੈਸੇ ਹੀ ਨੁਕਸਾਨ ਹੈ ਹਰੇਕ ਬੰਦੇ ਦਾ।
ਕੀ ਲੱਗਦਾ ਕਿ ਇਹ ਪਾਣੀ ਜਿਹੜਾ ਖੜਨ ਦਾ ਕਾਰਨ ਕੀ ਹੈਗਾ? ਪਾਣੀ ਕਿਉਂ ਖੜਦਾ ਵਾ?
ਭਾਜੀ, ਨਾਲਾ ਹੀ ਨਹੀਂ ਸਹੀ ਬਣਿਆ। ਜੇ ਨਾਲਾ ਸਹੀ ਬਣੇਗਾ ਤੇ ਪਰ ਸਹੀ ਹੋਏਗਾ ਕੁਛ। ਜੇ ਨਾਲੇ ਦਾ ਹੱਲ ਹੋ ਜਾਵੇ ਤੇ ਸਾਨੂੰ ਕੀ ਲੋੜ ਹੈ ਮਤਲਬ ਗੱਲ ਕਰਨ ਦੀ। ਦੇਖੋ ਕਿੰਨਾ ਬੁਰਾ ਹਾਲ ਹੈ, ਲੋਕੀ ਆਪਣੇ ਘਰਾਂ 'ਚ ਕਿੱਦਾਂ ਜਾਣਗੇ?
ਜੀ ਸਰ, ਕੀ ਨਾਮ ਆ ਤੁਹਾਡਾ? ਕੀ ਨਾਮ ਹੈ?
ਮੇਰਾ ਅਨਿਲ ਕੁਮਾਰ।
ਜੀ, ਇਸ ਗਲੀ ਦੇ ਵਿੱਚ ਹੀ ਘਰ ਤੁਹਾਡਾ?
ਬਿਲਕੁਲ, ਔਰ ਸਾਹਮਣੇ ਨਾ ਦੂਸਰਾ ਮਕਾਨ ਹੈ ਜੀ ਮੇਰਾ।
ਜੀ, ਕੀ ਲੱਗਦਾ ਕਿ ਜਿਹੜਾ ਪਾਣੀ ਹੈ ਪਿਛਲੇ ਕਿੰਨੇ ਦਿਨਾਂ ਤੋਂ, ਕਿੰਨੇ ਸਾਲ ਹੋ ਚੁੱਕੇ ਨੇ ਇਸ ਪਾਣੀ ਨੂੰ ਇਸੇ ਤਰੀਕੇ ਖੜਦੇ ਹੋਏ ਨੂੰ?
ਵੈਸੇ ਤਾਂ ਕਾਫੀ ਦੇਰ ਹੋ ਗਈ ਹੈ, ਪਰ ਇਹ ਹੈ ਕਿ ਇਹ ਨਾਲਾ ਬਣਨ ਦੇ ਨਾਲ ਸਾਨੂੰ ਸਮੱਸਿਆ ਜ਼ਿਆਦਾ ਹੋ ਗਈ ਹੈ। ਨਾਲਾ ਉੱਚਾ ਬਣਾਤਾ, ਗਲੀਆਂ ਨੀਵੀਆਂ ਹੋ ਗਈਆਂ। ਇਹ ਕਾਰਪੋਰੇਸ਼ਨ ਦੀ ਨਲਾਇਕੀ ਹੈ ਜਿਹੜਾ ਕਿ ਇਹਨਾਂ ਨੇ ਸਹੀ ਢੰਗ ਨਾਲ ਕੰਮ ਨਹੀਂ ਕੀਤਾ।
ਤੇ ਇਸ ਇਲਾਕੇ ਦੇ ਜਿਹੜੇ ਕੌਂਸਲਰ ਨੇ ਜਾਂ ਇਸ ਇਲਾਕੇ ਦੇ ਜਿਹੜੇ ਇਸ ਹਲਕੇ ਦੇ ਐਮਐਲਏ ਨੇ, ਉਹ ਇਸ ਏਰੀਏ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਲੋਕਾਂ ਦੇ ਹਾਲ ਚਾਲ ਲੈ ਰਹੇ ਨੇ?
ਨਹੀਂ, ਉਹ ਤਾਂ ਆਉਂਦੇ ਆ ਜੀ, ਦੇਖੋ ਉਹ ਤਾਂ ਕਰ ਰਹੇ ਆ, ਪਰ ਹੁਣ ਜੇ ਕਾਰਪੋਰੇਸ਼ਨ ਨੇ ਇੱਕ ਚੀਜ਼ ਹੀ ਗਲਤ ਬਣਾਤੀ ਹੈ, ਕੌਣ ਕੌਂਸਲਰ ਤੇ ਕੌਣ ਐਮਐਲਏ, ਉਹ ਕੀ ਕਰ ਸਕਦੇ ਉੱਥੇ? ਹੁਣ ਕੁਛ ਨਹੀਂ ਹੋ ਸਕਦਾ, ਹੁਣ ਕੋਈ ਹੱਲ ਹੀ ਨਹੀਂ ਹੈਗਾ। ਹੁਣ ਮੈਂ ਘਰ ਜਾਣਾ, ਮੇਰੇ ਕੋਲ ਰਸਤਾ ਹੀ ਹੈ ਨਹੀਂ ਘਰ ਜਾਣਾ, ਮੈਂ ਕਿੱਦਾਂ ਜਾਊਂਗਾ?
ਜੇਕਰ ਇਸ ਪਾਣੀ ਦੇ ਵਿੱਚ ਇਹ ਗੰਦਾ ਪਾਣੀ ਖੜਾ ਹੋਇਆ ਹੈ, ਇਸ ਪਾਣੀ ਦੇ ਵਿੱਚ ਬਿਮਾਰੀਆਂ ਵੀ ਲੱਗਣ ਦਾ ਕਾਰਨ।
ਗੰਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ, ਵਿਚਕਾਰ ਸਾਰਾ ਕੁਝ ਗੰਦ ਮੰਦ ਸਭ ਕੁਝ ਹੈਗਾ ਇੱਥੇ ਸਾਰਾ ਕੁਝ। ਦੇਖੋ ਹੁਣ ਕਿੱਦਾਂ ਜਾਈਏ ਅੰਦਰ, ਅਸੀਂ ਤਾਂ ਪਰੇਸ਼ਾਨ ਹੋ ਗਏ। ਮੈਂ ਹੁਣ ਦੇਖ ਲਓ 4, 4:30 ਵੱਜ ਗਿਆ, ਰੋਟੀ ਖਾਣ ਜਾਣਾ ਸੀ, ਰੋਟੀ ਖਾਣ ਆਇਆ ਮੈਂ, ਹੁਣ ਅੰਦਰ ਹੀ ਨਹੀਂ ਜਾ ਸਕਦੇ, ਬਾਹਰ ਖੜ੍ਹੇ ਹਾਂ, ਦੇਖੋ ਕੀ ਕਰੀਏ ਹਾਲ।
ਦਿੱਕਤਾਂ ਕਾਫੀ ਆ ਰਹੀਆਂ। ਇਹ ਬਰਸਾਤ ਵਿੱਚ ਹੀ ਦਿੱਕਤਾਂ ਹੁੰਦੀਆਂ ਜਾਂ ਹਰ ਮੌਸਮ ਦੇ ਵਿੱਚ?
ਨਹੀਂ, ਬਰਸਾਤ ਦੇ ਵਿੱਚ ਜਦੋਂ ਪਾਣੀ ਜ਼ਿਆਦਾ ਆ ਜਾਂਦਾ ਫੇਰ ਹੀ ਪ੍ਰੋਬਲਮ ਹੁੰਦੀ ਹੈ, ਵੈਸੇ ਤਾਂ ਕੋਈ ਇੱਦਾਂ ਦੀ ਗੱਲ ਨਹੀਂ। ਪਰ ਇਹ ਹੈ ਕਿ ਇਹਦਾ ਸਿਸਟਮ ਹੀ ਗਲਤ ਬਣ ਗਿਆ, ਜਿਹੜੀ ਨਾਲੀਆਂ ਨੀਵੀਂ, ਗਲੀਆਂ ਨੀਵੀਆਂ ਹੋ ਗਈਆਂ, ਪਾਣੀ ਜਿਸ 'ਚ ਜਾਂਦਾ ਨਹੀਂ ਬਾਹਰ, ਹੋਰ ਕੀ ਹੈਗਾ।
ਤੇ ਕੀ ਲੱਗਦਾ ਕਿ ਸਫਾਈ ਹੈ ਨਹੀਂ ਜਾਲੀਆਂ ਦੀ ਜਾਂ ਸੀਵਰੇਜ ਦੀ ਸਫਾਈ ਹੈ ਨਹੀਂ, ਜਿਸ ਕਰਕੇ ਪਾਣੀ ਇੱਥੇ ਖੜਦਾ? ਪਾਣੀ ਇੱਥੇ ਖੜਨ ਦਾ ਰਾਜ਼ ਕੀ ਹੈਗਾ?
ਪਾਣੀ ਇੱਥੇ ਤਾਂ ਖੜਦਾ ਜੀ, ਦੇਖੋ ਗਲੀ ਨੀਵੀਂ ਹੈ, ਪਾਣੀ ਦੀ ਨਿਕਾਸੀ ਨਹੀਂ ਹੋ ਪਾਉਂਦੀ ਕਿਉਂਕਿ ਨਾਲਾ ਉੱਚਾ ਹੈਗਾ। ਪਾਣੀ ਜਦੋਂ ਤੱਕ ਨਾਲਾ ਲੈਵਲ ਥੱਲੇ ਨਹੀਂ ਜਾਏਗਾ ਤੇ ਪਾਣੀ ਨਿਕਲਣਾ ਨਹੀਂ ਬਾਹਰ।
ਜੀ, ਕੀ ਲੱਗਦਾ, ਕੀ ਕਹਿਣਾ ਚਾਹੋਗੇ?
ਭਾਜੀ ਹੁਣ ਦੇਖੋ, ਇਹ ਬੱਚੇ ਨੇ ਟਿਊਸ਼ਨ ਜਾਣਾ ਹੈ, ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਲੈ ਕੇ ਜਾਵਾਂਗੇ? ਜਿਹੜੇ ਸਾਡੇ ਇਲਾਕੇ ਦੇ ਕੌਂਸਲਰ ਨੇ, ਉਹ ਭਾਜੀ ਹਰੇਕ ਤਰੀਕੇ ਨਾਲ ਸਾਡੇ ਨਾਲ ਕੋਆਪਰੇਟ ਕਰਦੇ ਨੇ। ਉਹ ਦੇਖੋ, ਉਹਨਾਂ ਨੂੰ ਇੱਕ ਫੋਨ ਕਰੋ, ਉਸੇ ਵੇਲੇ ਹਾਜ਼ਰ ਹੁੰਦੇ ਆ ਉਹ।
ਅੱਛਾ, ਹੁਣ ਅੱਜ ਆਏ ਨੇ ਦੇਖਣ ਏਰੀਏ ਦੇ ਹਾਲਾਤ?
ਭਾਜੀ ਉਹ ਤਾਂ ਸਵੇਰ ਦੇ ਲੱਗੇ ਹੋਏ ਨੇ, ਉਹ ਤਾਂ ਸਵੇਰ ਦੇ ਨਾਲੇ ਦੇ ਖੜੇ ਹੈ।
ਉਹ ਵੀ ਆਏ ਸੀ।
ਜਿਹੜੇ ਆਪਣੇ ਐਮਐਲਏ ਸਾਹਿਬ ਹੈ, ਚਲੋ ਉਹ ਵੀ ਬਹੁਤ ਵਧੀਆ ਬੰਦੇ ਨੇ, ਪਰ ਉਹਨਾਂ ਨੂੰ ਵੀ ਇੱਕ ਗੇੜਾ ਲਗਾਉਣਾ ਚਾਹੀਦਾ ਕਿ ਇਲਾਕੇ ਦਾ ਹਾਲ ਦੇਖਣਾ ਚਾਹੀਦਾ ਕਿ ਕੀ ਇੱਧਰ ਮੁਸੀਬਤ ਆ ਰਹੀ ਹੈ ਲੋਕਾਂ ਨੂੰ। ਹੁਣ ਇਹ ਭੈਣ ਜੀ ਖੜੇ ਆ, ਇਹਨਾਂ ਨੇ ਵੀ ਆਪਣੇ ਘਰ ਜਾਣਾ, ਉਹ ਕਿਸ ਤਰ੍ਹਾਂ ਜਾਣਗੇ ਦੱਸੋ?
ਜੀ ਬਿਲਕੁਲ। ਸੋ ਘਰ ਦੇ ਬਾਹਰ, ਘਰ ਦੇ ਅੰਦਰ ਜਾਣ ਵਾਸਤੇ ਉਸ ਗਲੀ ਦੇ ਬਾਹਰ ਲੋਕ ਖੜੇ ਨੇ, ਇਹ ਵੀ ਬਾਹਰ ਖੜੇ ਨੇ, ਅੰਦਰ ਜਾਣ ਵਾਸਤੇ ਸੋਚ ਰਹੇ ਨੇ। ਸੋ ਦੇਖ ਸਕਦੇ ਹੋ ਕਿ ਲੇਡੀਜ਼ ਜਿਹੜੀ ਆ ਉਹ ਵੀ ਬਾਹਰ ਖੜੀ ਹੋਈ ਆ, ਬਾਹਰ ਅੰਦਰ ਜਾਣ ਵਾਸਤੇ ਸੋਚ ਰਹੇ ਨੇ, ਪਰ ਕਿਤੇ ਨਾ ਕਿਤੇ ਪਾਣੀ ਜ਼ਿਆਦਾ ਭਰੇ ਹੋਣ ਕਰਕੇ ਕਾਫੀ ਦਿੱਕਤਾਂ ਜਿਹੜੀਆਂ ਨੇ ਆ ਰਹੀਆਂ ਨੇ। ਤੁਹਾਡਾ ਵੀ ਘਰ ਆਂਟੀ ਅੱਗੇ ਹੀ ਬਣਿਆ ਹੋਇਆ?
ਥੋੜਾ ਜਿਹਾ ਆ ਗਏ ਆ।
ਅੱਛਾ, ਇਹ ਪਾਣੀ ਖੜਨ ਦਾ ਕਾਰਨ ਕੀ ਹੈਗਾ?
ਹੁਣ ਇਹ ਤਾਂ ਨਹੀਂ ਪਤਾ।
ਅੱਛਾ, ਕਿੰਨੇ ਦਿਨਾਂ ਤੋਂ ਇਹ ਪਾਣੀ ਖੜਾ ਹੋਇਆ ਜਾਂ ਬਰਸਾਤ ਵਿੱਚ ਹੀ ਖੜਦਾ ਹੈ ਪਾਣੀ?
ਬਰਸਾਤ ਵਿੱਚ ਹੀ ਖੜਦਾ ਬਸ, ਬਾਕੀ ਇਹਨਾਂ ਨੂੰ ਪਤਾ ਹੋਏਗਾ ਰਹਿੰਦੇ।
ਅੱਛਾ, ਇਹਦੀ ਨਿਕਾਸੀ ਕੋਈ ਹੈਗੀ?
ਹੁਣ ਇਹ ਨਹੀਂ ਮੈਂ ਕਹਿ ਸਕਦੀ। ਨਿਕਾਸੀ ਤਾਂ ਹੁਣ ਦੇਖੋ ਜਦੋਂ ਠੀਕ ਕੁਛ ਹੋਏਗਾ ਤੇ ਸਭ ਕੁਛ ਹੋ ਜਾਂਦਾ।
ਜੀ ਬਿਲਕੁਲ। ਸੋ ਜਿਹੜੇ ਹੋਰ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਇਸ ਇਲਾਕੇ ਦੇ ਵਿੱਚ ਪਹੁੰਚੇ, ਇਸ ਇਲਾਕੇ ਦੀਆਂ ਤਸਵੀਰ ਜਿਹੜੀ ਆ ਲਗਾਤਾਰ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਗਲੀਆਂ ਦੇ ਵਿੱਚ ਇੱਕ ਗਲੀ ਨਹੀਂ, ਨਿਊ ਸ਼ਿਵਾਜੀ ਨਗਰ ਦੇ ਵਿੱਚ ਬਣੀਆਂ ਜਿੰਨੀਆਂ ਵੀ ਗਲੀਆਂ ਨੇ, ਉਹ ਗਲੀਆਂ ਦੇ ਵਿੱਚ ਪਾਣੀ ਭਰੇ ਹੋਣ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਲੋਕ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਲੋਕਾਂ ਨਾਲ ਹੋਰ ਗੱਲਬਾਤ ਕਰਾਂਗੇ ਕਿ ਕੀ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਲੋਕ ਕੀ ਕਹਿਣਾ ਚਾਹੁੰਦੇ ਨੇ।
ਮੇਰਾ ਮਹਿੰਦਰਪਾਲ।
ਤੁਸੀਂ ਇਸ ਇਲਾਕੇ ਦੇ ਹੀ ਰਹਿਣ ਵਾਲੇ ਹੋ?
ਹਾਂਜੀ, ਸਾਡੀ ਸ਼ਾਪ ਹੈ।
ਜੀ, ਕੀ ਲੱਗਦਾ ਹੈ ਤਕਰੀਬਨ ਕਿੰਨੇ ਪੁਰਾਣੀ ਸ਼ਾਪ ਹੋ ਚੁੱਕੀ ਹੈ ਤੁਹਾਡੀ?
ਸਾਡੀ 40 ਸਾਲ ਪੁਰਾਣੀ ਸ਼ਾਪ ਹੈ।
40 ਸਾਲਾਂ ਦੇ ਵਿੱਚ ਕੀ ਹਾਲਾਤ ਦੇਖੇ ਤੁਸੀਂ ਇਸ ਇਲਾਕੇ ਦੇ, ਇਸ ਏਰੀਆ ਦੇ ਕੀ ਹਾਲਾਤ ਦੇਖੇ?
ਪਹਿਲਾਂ ਚੰਗੇ ਸੀ, ਹੁਣ ਉਹ ਤੋਂ ਹੀ ਬੱਤਰ ਹੋ ਗਏ।
ਇਹਦਾ ਕਾਰਨ ਕੀ ਹੈਗਾ? ਸਮਾਰਟ ਲੁਧਿਆਣਾ ਪਹਿਲਾਂ ਤਾਂ ਬਹੁਤ ਘੱਟ ਸੀਗਾ, ਹੁਣ ਤਾਂ ਜ਼ਿਆਦਾ ਨਜ਼ਰ ਆ ਰਿਹਾ।
ਨਾਲੇ ਦੀ ਸਫਾਈ ਬਿਲਕੁਲ ਨਹੀਂ ਹੋਈ। ਜਿਸ ਟਾਈਮ ਨਾਲਾ ਬਣਿਆ, ਸਾਡੇ ਸਾਹਮਣੇ ਰੇਤੇ ਦੀਆਂ ਬੋਰੀਆਂ ਉੱਦਾਂ ਦੀਆਂ ਉੱਦਾਂ ਹੀ ਹੱਲ ਵੀ ਪਈਆਂ ਨੇ। ਜੇ ਵਿੱਚੋਂ ਇੰਨੀ ਇੰਨੀ 5-5 ਫੁੱਟ ਦਾ ਗਾਰ ਪਈ ਆ, ਉਹਦੇ ਵਿੱਚ 2-2.5 ਫੁੱਟ ਦੇ ਵਿੱਚ ਪਾਣੀ ਕੀ ਨਿਕਲੇਗਾ? ਕੁਛ ਵੀ ਨਹੀਂ।
ਕਿ ਨਾਲੇ ਦੇ ਵਿੱਚ ਸਫਾਈ ਹੈ ਨਹੀਂ ਜਿਸ ਕਰਕੇ ਪਾਣੀ ਜਿਹੜਾ ਖੜਦਾ ਵਾ,
ਪਾਣੀ ਸਾਰਾ ਤਾਂ ਹੀ ਗਲੀਆਂ ਵਿੱਚ ਫੁੱਲ ਹੈ। ਜੇ ਗਲੀਆਂ ਵਿੱਚ ਪਾਣੀ ਨਾਲਾ ਸਾਫ਼ ਹੋਏਗਾ ਤਾਂ ਹੀ ਗਲੀਆਂ 'ਚ ਪਾਣੀ ਨਿਕਲੇਗਾ ਅੱਗੇ, ਤੇ ਅੱਗੇ ਹੈ ਹੀ ਨਹੀਂ ਕਿ ਗੱਲਬਾਤ, ਤਾਂ ਪਾਣੀ ਤਾਂ ਜਾਏਗਾ।
ਤੇ ਇਹਦੀ ਕੋਈ ਸਫਾਈ ਵੀ ਹੁੰਦੀ ਨਹੀਂ ਹੈ, ਕੋਈ ਧਿਆਨ ਵੀ ਨਹੀਂ ਰੱਖਦਾ, ਕੋਈ ਸਾਫ ਸਫਾਈ ਨਹੀਂ ਹੈਗੀ।
ਕੋਈ ਕੁਛ ਵੀ ਨਹੀਂ ਹੈ ਜੀ, ਕੋਈ ਸਫਾਈ ਨਹੀਂ ਹੈ।
ਕੀ ਕਹਿਣਾ ਚਾਹੋਗੇ ਨਗਰ ਨਿਗਮ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ? ਕੀ
ਅਧਿਕਾਰੀਆਂ ਦਾ ਅਸੀਂ ਕੀ ਕਹਿਣਾ, ਸਾਡੇ ਜਿਹੜੇ ਕੌਂਸਲਰ ਸਾਹਿਬ ਨੇ ਸਿੰਮੂ ਸਾਹਿਬ, ਉਹਨਾਂ ਦੀ ਬੜੀ ਦੇਣ ਹੈ, ਫਿਰ ਵੀ ਇਲਾਕੇ ਨੂੰ ਬਹੁਤ ਕੰਮ ਕਰਦੇ ਪਏ ਨੇ ਉਹ, ਪਰ ਲੇਕਿਨ ਸਾਥ ਨਹੀਂ ਦੇ ਰਹੀ ਗੌਰਮੈਂਟ।
ਕੀ ਨਜ਼ਰ ਆ ਰਹੇ ਨੇ ਸ਼ਿਵਾਜੀ ਨਗਰ?
ਸ਼ਿਵਾਜੀ ਨਗਰ ਦੇ ਹਾਲਾਤ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਹੈ। ਤੁਹਾਡੇ ਸਾਹਮਣੇ ਹੀ ਆ, ਪਾਣੀ ਦੇਖ ਲਓ, ਲੋਕਾਂ ਦੇ ਘਰੇ 3-3 ਫੁੱਟ ਵੜ ਗਿਆ। ਗਰੀਬ ਬੰਦਾ ਕੀ ਕਰੇਗਾ? ਰੋਟੀ ਬਣਾਉਣ ਵਾਸਤੇ ਉਹਨਾਂ ਜੋ ਜਗ੍ਹਾ ਜਿਹੜੀ ਹੈਗੀ ਉੱਥੇ ਕਿੱਥੇ ਬਣਾਉਣਗੇ ਰੋਟੀ? ਸ਼ਾਮ ਨੂੰ ਬੱਚੇ ਸਵੇਰ ਦੇ ਅੱਜ ਘਰੇ ਘਰੇ ਆ, ਸਵੇਰ ਦਾ ਬਾਰਿਸ਼ ਪਈ ਹੈ, ਮੀਂਹ ਪੈ ਰਿਹਾ ਵਾ, ਪਾਣੀ ਗੋਡੇ ਗੋਡੇ ਹਰ ਇੱਕ ਦੇ ਘਰ ਦੇ ਵਿੱਚ ਆ। ਤੁਸੀਂ ਉਧਰ ਮਾੜਾ ਨਿਗਾਹ ਮਰਾਓ, ਮੈਂ ਕਹਾਂਗਾ ਕੈਮਰਾਮੈਨ ਭਾਈ ਸਾਹਿਬ ਨੂੰ ਨਿਗਾਹ ਮਰਾਓ, ਦੇਖੋ ਪਾਣੀ ਦੇਖੋ ਕਿੰਨਾ ਬੁਰਾ ਹਾਲ ਹੈ। ਇੱਕ ਜਾਨਵਰ ਜਿਹੜਾ ਗਲੀ ਦੇ ਵਿੱਚ ਬੈਠਦਾ ਕੁੱਤਾ, ਉਹਦੇ ਵਾਸਤੇ ਗਲੀ 'ਚ ਬੈਠਣ ਨੂੰ ਜਗ੍ਹਾ ਨਹੀਂ ਹੈਗੀ।
ਘਰ ਦੇ ਬਾਹਰ ਬੱਚੇ ਵੀ ਨਹੀਂ ਆ ਸਕਦੇ ਸ਼ਾਮ ਟਾਈਮ, ਇਹ ਜਿਸ ਤਰ੍ਹਾਂ ਆਪਣਾ ਪਾਣੀ ਖੜ ਚੁੱਕਿਆ ਹੈ, ਇਸ ਹਿਸਾਬ ਨਾਲ ਲੱਗਦਾ ਨਹੀਂ ਕਿ ਪਾਣੀ ਇਹ ਕਦੋਂ ਤੱਕ ਨਿਕਲਦਾ ਹੋਣਾ।
ਇਹ ਪਾਣੀ ਮੈਨੂੰ ਲੱਗਦਾ ਨਹੀਂ ਕਿ ਇਹ ਨਿਕਲੇਗਾ ਸ਼ਾਮ ਤੱਕ, ਜੋ ਹਾਲਾਤ ਹੈਗੇ ਨੇ।
ਮੌਸਮ ਦੀ ਮਾਰ ਫੇਰ ਪੈ ਸਕਦੀ ਹੈ।
ਇਹ ਬਾਰਿਸ਼ ਜਿਹੜੀ ਹੈ, ਬਾਰਿਸ਼ ਤੋਂ ਬਾਅਦ ਹੀ ਪਾਣੀ ਖੜਦਾ ਜਾਂ ਪਹਿਲਾਂ ਵੀ ਖੜਾ ਰਹਿੰਦਾ?
ਨਹੀਂ, ਜਦੋਂ ਬਾਰਿਸ਼ ਹੁੰਦੀ ਹੈ ਤੁਰੰਤ ਪਾਣੀ ਆ ਜਾਂਦਾ ਤੇ ਨਿਕਲਦਾ ਸ਼ਾਮ ਨੂੰ ਜਾ ਕੇ। ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੁੰਦਾ। ਲੇਡੀ ਦਾ ਸਮਾਨ ਲੈ ਕੇ ਆਉਣਾ, ਜੈਂਟਸ ਦਾ ਸਮਾਨ ਲੈ ਕੇ ਆਉਣਾ, ਨਾ ਕੋਈ ਗ੍ਰਾਹਕ ਆਉਂਦਾ ਵਾ, ਨਾ ਖੜੇ ਹੋਣ ਨੂੰ ਜਗ੍ਹਾ, ਨਾ ਬੈਠਣ ਨੂੰ ਜਗ੍ਹਾ।
ਇਹ ਦਿੱਕਤਾਂ ਕਾਫੀ ਆ ਰਹੀਆਂ
ਬਹੁਤ ਜ਼ਿਆਦਾ, ਤੁਸੀਂ ਦੇਖ ਹੀ ਰਹੇ ਹੋ, ਲਾਈਵ ਹੀ ਦੇਖ ਰਹੇ ਹੋ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਘਰ ਦੇ ਵਿੱਚ ਜੇ ਕੋਈ ਪ੍ਰੋਬਲਮ ਹੋ ਜੇ ਜਾਂ ਕੋਈ ਮਰੀਜ਼ ਨੂੰ ਕਿਤੇ ਲੈ ਕੇ ਜਾਣਾ ਪੈ ਜੇ, ਨਾ ਕੋਈ ਕਨਵੇਂਸ ਚੱਲ ਸਕਦੀ ਹੈ ਤੇ ਨਾ ਹੀ ਸਾਨੂੰ ਕੋਈ ਪਿਕ ਐਂਡ ਡਰੋਪ ਕਰ ਸਕਦਾ ਵਾ।
ਜੀ। ਇੱਥੇ ਦਾ ਕਾਉਂਸਲਰ ਕੌਣ ਹੈ, ਕਿਹਨਾਂ ਵੱਲੋਂ ਜਿਹੜਾ ਕੀ ਨਾਮ ਹੈ ਉਹਨਾਂ ਦਾ, ਉਹਨਾਂ ਵੱਲੋਂ ਕੋਈ ਇੱਥੇ ਸਫਾਈ ਨਹੀਂ ਕੀਤੀ ਜਾਂਦੀ?
ਭਵਨੀਤ ਕੌਰ ਜੱਸਾ ਜੀ ਕੌਂਸਲਰ ਹੈ, ਭਵਨੀਤ ਕੌਰ ਜੀ, ਉਹਨਾਂ ਦੇ ਹਸਬੈਂਡ ਸਿਮੂ ਜੀ ਹੈ, ਮਤਲਬ ਦੇਖ ਰੇਖ ਉਹੀ ਕਰਦੇ ਆ।
ਜਿਹੜੇ ਮੈਡਮ ਹੈਗੇ ਸਾਡੇ ਇੱਥੇ, ਕਰਤਾ ਰਖਤਾ ਉਹੀ ਹੈ।
ਉਹ ਆਪਣੇ ਵੱਲੋਂ ਪੂਰਾ ਜ਼ੋਰ ਲਗਾਉਂਦੇ ਆ, ਐਵੇਂ ਆਪਾਂ ਕਹਿ ਦਈਏ ਨਹੀਂ ਲਗਾਉਂਦੇ, ਪਰ ਜਦੋਂ ਦਾ ਨਾਲਾ ਬਣਿਆ ਵਾ ਉਹਦਾ ਕੋਈ ਰਿਸਪੌਂਸ ਬੜਾ ਬੋਲਾ ਵਧੀਆ ਨਹੀਂ ਹੈਗਾ।
ਐਮਐਲਏ ਆਏ ਇਸ ਹਲਕਾ ਦੇ ਇੱਥੇ ਨਜ਼ਰ ਮਾਰਨ ਦੇਖਣ?
ਅੱਜ ਤੱਕ ਕੋਈ ਨਹੀਂ ਦਿਖਿਆ, ਅੱਗੇ ਪਿੱਛੇ ਕਦੇ ਕਦੇ ਦਿਖ ਜਾਂਦੇ ਨੇ, ਐਵੇਂ ਆਪਾਂ ਝੂਠ ਬੋਲੀਏ, ਅੱਜ ਤੱਕ ਕੋਈ ਵੀ ਨਹੀਂ ਦਿਖਿਆ। ਜਦੋਂ ਤਾਂ ਬਾਰਿਸ਼ ਹੋ ਰਹੀ ਹੈ ਉਦੋਂ ਤੋਂ ਨਹੀਂ ਮੈਂ ਦੇਖਿਆ ਕੋਈ।
ਤੁਸੀਂ ਅੰਦਰੋਂ ਪਾਣੀ ਦੇ ਵਿੱਚੋਂ ਆ ਰਹੇ ਸੀਗੇ, ਹੋਰ ਕੋਈ ਗਲੀ ਨਹੀਂ ਪਤਾ ਸੀਗੀ ਕਿ ਸਿਰਫ ਇਹੀ ਗਲੀ ਹੈ?
ਹਾਂਜੀ। ਨਹੀਂ, ਹੋਰ ਮੈਨੂੰ ਗਲੀ ਪਤਾ ਨਹੀਂ ਸੀ, ਮੈਂ ਪਿੱਛੋਂ ਆਇਆ ਸੀ ਆਪਣਾ ਨੀਲੇ ਝੰਡੇ ਗੁਰਦੁਆਰੇ ਕੋਲੋਂ, ਉਹ ਫਿਰ ਮੈਂ ਇੱਧਰ ਨੂੰ ਅੰਦਰ ਨੂੰ ਆ ਗਿਆ।
ਤੇ ਇਹ ਕਿੱਦਾਂ ਸਕੂਟੀ ਪੈਦਲ ਲੈ ਕੇ ਆ ਰਹੇ ਹੋ, ਕਿੱਦਾਂ ਖਰਾਬ ਹੋ ਗਈ, ਬੰਦ ਹੋ ਗਈ ਹੈ?
ਬੰਦ ਹੋ ਗਿਆ।
ਕੀ ਕਹਿਣਾ ਚਾਹੋਗੇ, ਪਾਣੀ ਕਾਫੀ ਭਰਿਆ ਹੋਇਆ ਅੰਦਰ?
ਪਾਣੀ ਤਾਂ ਹੁਣ ਭਾਜੀ ਬਰਸਾਤ ਅੱਜ ਕਾਫੀ ਹੋਈ ਹੈ ਸਵੇਰ ਤੋਂ ਲੈ ਕੇ, ਤੁਹਾਨੂੰ ਪਤਾ 6:30 ਤੋਂ ਲੈ ਕੇ ਹੁਣ ਤੱਕ ਬਰਸਾਤ।
ਸੋ ਆਹ ਤਸਵੀਰ ਹੈ, ਦੇਖ ਸਕਦੇ ਹੋ ਕਿ ਲੁਧਿਆਣੇ ਦੇ ਵਿੱਚ ਨਿਊ ਸ਼ਿਵਾਜੀ ਨਗਰ ਦੇ ਵਿੱਚ ਖੜੇ ਆ, ਜਿੱਥੇ ਪਾਣੀ ਇੰਨਾ ਕੁ ਜ਼ਿਆਦਾ ਇਸ ਰੋਡ ਦੇ ਵਿੱਚ ਭਰਿਆ ਹੋਇਆ ਹੈ, ਗਲੀਆਂ ਦੇ ਵਿੱਚ ਪਾਣੀ ਇੰਨਾ ਕੁ ਜ਼ਿਆਦਾ ਖੜਾ ਹੋਇਆ, ਜਿੱਥੇ ਦੀ ਤਸਵੀਰ ਜਿਹੜੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਕਿ ਇੰਨਾ ਕੁ ਜ਼ਿਆਦਾ ਪਾਣੀ ਜਿਹੜਾ ਇਸ ਗਲੀਆਂ ਦੇ ਵਿੱਚ ਖੜਾ ਹੋਇਆ ਕਿ ਲੋਕ ਜਿਹੜੇ ਨੇ ਉਹ ਬਾਹਰ ਨਹੀਂ ਨਿਕਲ ਰਹੇ ਘਰਾਂ ਤੋਂ, ਕਿਉਂਕਿ ਇਸ ਇਲਾਕੇ ਦੇ ਵਿੱਚ ਪਾਣੀ ਦੇ ਨਾਲ ਕਾਫੀ ਦਿੱਕਤਾਂ ਜਿਹੜੀਆਂ ਨੇ ਲੋਕਾਂ ਨੂੰ ਸਹਿਣੀਆਂ ਪੈ ਰਹੀਆਂ ਨੇ। ਬਰਸਾਤ ਤੋਂ ਬਾਅਦ ਪਾਣੀ ਜਿਹੜਾ ਵਾ ਇਸ ਗਲੀ ਦੇ ਵਿੱਚ ਉਸ ਤਰੀਕੇ ਖੜ ਜਾਂਦਾ ਜਿਸ ਤਰੀਕੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇੱਕ ਜਿਹੜਾ ਦੁਕਾਨਦਾਰ ਹੈ ਖੜਾ ਹੋਇਆ, ਜਿਹੜਾ ਪ੍ਰੈਸ ਦਾ ਜਿਹੜਾ ਕੰਮ ਕਰਦਾ, ਸਟੀਮ ਪ੍ਰੈਸ ਜਿਹੜਾ ਕਰਦਾ ਪਿਆ ਵਾ ਕੱਪੜੇ, ਸੋ ਕਿਤੇ ਨਾ ਕਿਤੇ ਉਹਨੂੰ ਵੀ ਕਾਫੀ ਦਿੱਕਤਾਂ ਆ ਰਹੀਆਂ ਨੇ। ਸਾਫ਼ ਤੌਰ ਤੇ ਲੋਕ ਜਿਹੜੇ ਨੇ ਅੱਗੇ ਗਲੀ ਦੇ ਵਿੱਚ ਖੜ ਕੇ ਸਿਰਫ ਪਾਣੀ ਨੂੰ ਦੇਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਾਫ਼ ਤੌਰ ਤੇ ਜਿਹੜੇ ਲੋਕ ਨੇ ਪਾਣੀ ਦੇਖਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਪਾਣੀ ਜਿਹੜਾ ਵਾ ਉਹ ਕਾਫੀ ਭਰਿਆ ਹੋਇਆ ਹੈ। ਪਾਣੀ ਦਾ ਜਿਹੜਾ ਦੇਖ ਸਕਦੇ ਹੋ ਕਿ ਤੁਸੀਂ ਕਿਸ ਤਰੀਕੇ ਪਾਣੀ ਜਿਹੜਾ ਵਾ, ਕਿਸ ਤਰੀਕੇ ਜਦੋਂ ਗਲੀਆਂ ਦੇ ਵਿੱਚੋਂ ਜਾਂ ਕੋਈ ਵਹੀਕਲ ਆਂਦਾ ਤੇ ਪਾਣੀ ਕਿਸ ਤਰੀਕੇ ਬਹਾਓ ਜਿਹੜਾ ਪਾਣੀ ਦਾ ਵਾ ਕਾਫੀ ਕਿਸ ਤਰੀਕੇ ਤੇਜ਼ ਹੋ ਜਾਂਦਾ। ਸੋ ਪਾਣੀ ਦੇ ਨਾਲ ਕਾਫੀ ਦਿੱਕਤਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਸਹਿਣੀਆਂ ਪੈ ਰਹੀਆਂ ਨੇ। ਸੋ ਤਸਵੀਰ ਲਗਾਤਾਰ ਗਲੀਆਂ ਦੇ ਵਿੱਚ ਦੀ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਲਗਾਤਾਰ ਗਲੀਆਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਕਿਸ ਤਰੀਕੇ ਭਰੀਆਂ ਹੋਈਆਂ ਨੇ। ਸਕੂਟੀਆਂ ਲੋਕਾਂ ਨੂੰ ਆਪਣੇ ਆਪ ਖਿੱਚ ਕੇ ਲਿਆਉਣਾ ਪੈ ਰਿਹਾ ਕਿਉਂਕਿ ਸਕੂਟੀਆਂ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕੀ ਕਹਿਣਾ ਚਾਹੋਗੇ ਇਸ ਗਲੀ ਦੇ ਵਿੱਚ ਜਿਹੜਾ ਪਾਣੀ ਭਰਿਆ ਹੋਇਆ ਹੈ ਇਹਦੇ ਬਾਰੇ?
ਸਰ, ਜਦੋਂ ਵੀ ਬਾਰਿਸ਼ ਆਉਂਦੀ ਹੈ ਇੱਥੇ ਪੂਰਾ ਇੱਥੇ ਜਮ੍ਹਾਂ ਹੋ ਜਾਂਦਾ ਪਾਣੀ ਇਹ, ਕਿਉਂਕਿ ਗਲੀਆਂ ਨੀਵੀਆਂ ਨੇ ਆ, ਸੜਕ ਉੱਚੀ ਹੈ, ਇਸ ਕਰਕੇ ਜੋ ਵੀ ਵਾਹਨ ਹੈ ਜ਼ਿਆਦਾਤਰ ਖਰਾਬ ਹੀ ਹੁੰਦੇ ਨੇ। ਕਿਉਂਕਿ ਹਜੇ ਤੁਸੀਂ ਦੇਖ ਲਓ, ਅੱਜ ਇੱਕ ਦਿਹਾੜੀ ਬਾਰਿਸ਼ ਪਈ ਹੈ, ਜੇ ਇਸ ਤਰ੍ਹਾਂ 2 ਦਿਨ ਪੈ ਜਾਏ ਤਾਂ ਬਹੁਤ ਔਖਾ ਵਾ।
ਜੀ ਬਿਲਕੁਲ। ਸੋ ਆ ਦੇਖ ਸਕਦੇ ਹੋ ਸਕੂਟੀ ਕਿਸ ਤਰੀਕੇ ਫਸੀ ਹੋਈ ਹੈ। ਇਹ ਸਕੂਟੀ ਜੇਕਰ ਖਰਾਬ ਹੋ ਗਈ, ਜੇਕਰ ਇਹ ਸਕੂਟੀ ਖਰਾਬ ਹੋ ਗਈ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ?
यहाँ की जो काउंसलर है उनकी और किसकी जिम्मेदारी है?
ਕੀ ਇਹ ਪਾਣੀ ਹਮੇਸ਼ਾ ਹੀ ਭਰਦਾ ਰਹਿੰਦਾ?
पता नहीं सर, मैं तो अभी आ रहा हूँ फिलहाल।
ਪਾਣੀ ਕਾਫੀ ਭਰਿਆ ਹੋਇਆ ਪਿੱਛੇ। ਅੱਛਾ, ਪਿੱਛੇ ਵੀ ਭਰਿਆ ਹੋਇਆ ਕਿ ਸਿਰਫ ਇਹ ਗਲੀ ਤੱਕ ਹੀ ਹੈ?
हाँ जी हाँ। सारा सारा भरा हुआ है, सारा सारा।
ਪਿੱਛੇ ਸਾਰਾ ਭਰਿਆ ਹੋਇਆ, ਕਾਫੀ ਖੜਾ ਹੋਇਆ ਪਾਣੀ।
हाँ जी हाँ जी।
ਬਿਲਕੁਲ। ਸੋ ਲੋਕਾਂ ਦਾ ਕਹਿਣਾ ਕਿ ਪਾਣੀ ਜਿਹੜਾ ਕਾਫੀ ਇਸ ਪੂਰੇ ਮਹੱਲੇ ਦੇ ਵਿੱਚ ਪਾਣੀ ਖੜਾ ਹੋਇਆ ਹੈ ਜਾਂ ਇਸ ਗਲੀ ਦੇ ਵਿੱਚ ਹੀ ਸਿਰਫ ਪਾਣੀ ਖੜਾ ਹੈ?
ਨਹੀਂ ਸਰ, ਇੱਧਰਲੀ ਸਾਈਡ ਸਾਰੇ ਮੁਹੱਲੇ 'ਚ ਪਾਣੀ ਖੜਾ ਹੋਇਆ, ਜਿੰਨੀਆਂ ਇੱਧਰ ਗਲੀਆਂ ਨੇ। ਹਾਂ ਸਾਰਾ, ਕਿਉਂਕਿ ਗਲੀਆਂ ਨੀਵੀਆਂ ਨੇ,
ਲੋਕ ਬਾਹਰ ਵੀ ਨਹੀਂ ਨਿਕਲ ਰਹੇ ਘਰ ਤੋਂ ਕਿਉਂਕਿ ਇਹ ਪਾਣੀ ਦੇ ਨਾਲ ਕਾਫੀ ਦਿੱਕਤਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਿਉਂਕਿ ਪਾਣੀ ਕਾਫੀ ਖੜ ਚੁੱਕਿਆ ਹੈ ਨਾ, ਇਸ ਲਈ ਥੋੜ੍ਹਾ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਖੜ ਚੁੱਕਿਆ ਹੈ। ਅਗਲਾ ਬਾਹਰ ਕਿਉਂ ਨਿਕਲੇਗਾ, ਕਿਉਂਕਿ ਗੰਦਾ ਪਾਣੀ ਹੈ।
ਜੀ, ਕੀ ਲੱਗਦਾ ਨਹੀਂ ਕਿ ਬਰਸਾਤ ਤੋਂ ਪਹਿਲਾਂ ਜਾਲੀਆਂ ਜਾਂ ਸੀਵਰੇਜ ਜਿਹੜੇ ਸਾਫ਼ ਕੀਤੇ ਜਾਣ, ਪਰ ਇਹ ਪਾਣੀ ਜਿਹੜਾ ਖੜਨ ਦਾ ਕਾਰਨ ਕੀ ਹੈਗਾ?
ਕਾਰਨ ਤਾਂ ਇਹੀ ਹੈ ਜੀ ਸਭ ਤੋਂ ਵੱਡਾ, ਕਿਉਂਕਿ ਇਹ ਨੀਵਾਂ ਪੈ ਜਾਂਦਾ, ਪਾਣੀ ਦਾ ਨਿਕਾਸ ਨਹੀਂ ਹੈ ਪ੍ਰੋਪਰ। ਪ੍ਰੋਪਰ ਨਿਕਾਸ ਨਾ ਹੋਣ ਕਰਕੇ ਇਹ ਹੋ ਰਿਹਾ ਵਾ।
ਜੀ ਬਿਲਕੁਲ। ਸੋ ਜਿਹੜੇ ਲੋਕ ਅੰਦਰੋਂ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਸੀਵਰੇਜ ਦੇ ਪਾਣੀ ਦੇ ਬਾਹਰ ਆਏ ਹੋ, ਅੰਦਰੋਂ ਪਾਣੀ ਕਿੰਨੇ ਦੂਰ ਤੱਕ ਭਰਿਆ ਹੋਇਆ ਹੈ?
ਹਾਂਜੀ, ਬਹੁਤ ਆ ਗਲੀ ਜਾ ਕੇ ਜ਼ਿਆਦਾ ਅੱਗੇ ਆ, ਕਾਏ ਜ਼ਿਆਦਾ ਪਾਣੀ ਖੜਿਆ ਹੋਇਆ।
ਕੀ ਕਾਰਨ ਕੀ ਹੈਗਾ ਪਾਣੀ ਖੜਨ ਦਾ? ਸਵੇਰ ਤੋਂ ਬਰਸਾਤ ਹੋ ਰਹੀ ਹੈ, ਉਸ ਤੋਂ ਬਾਅਦ ਪਾਣੀ ਖੜਿਆ ਜਾਂ ਜਿਹੜਾ ਪਾਣੀ ਹੈ ਇਹ ਨੋਰਮਲ ਖੜਾ ਹੀ ਰਹਿੰਦਾ?
ਨਹੀਂ ਨਹੀਂ, ਹੁਣੀ ਆਪਾਂ ਮੀਂਹ ਬਰਸਾਤ ਖਾਤਰ ਹੋਇਆ, ਉੱਦਾਂ ਨਹੀਂ ਖੜਦਾ ਹੈਗਾ। ਇਹ ਮੀਂਹ ਪਿਆ ਨਾ, ਲੱਗਦਾ ਜਾਮ ਹੋ ਗਏ ਪੈਪ, ਤਾਂ ਹੋਇਆ, ਉੱਦਾਂ ਨਹੀਂ ਹੋਇਆ। ਆਹ ਰੋਡ ਦੇ ਖਾਸ ਹੈ ਹਿਸਾਬ ਆ ਨਾ, ਪੈਪ ਹੋਣੇ ਚਾਹੀਦੇ ਵੱਡੇ ਤਾਂ ਵਾ।
ਬਿਲਕੁਲ। ਸੋ ਗੱਲਬਾਤ ਕਰਦੇ, ਸਰ ਕੀ ਕਹਿਣਾ ਚਾਹੋਗੇ ਇਸ ਇਲਾਕੇ ਦੇ ਵਿੱਚ ਪਾਣੀ ਦੇ ਨਾਲ ਜਿਹੜੀ ਗਲੀਆਂ,
ਮੈਂ ਤਾਂ ਕਾਰਪੋਰੇਸ਼ਨ ਦੇ ਇੰਜੀਨੀਅਰ ਨੂੰ ਕਹਿਣਾ ਚਾਹੂੰਗਾ, ਆਹ ਇੰਜੀਨੀਅਰ ਦੇਖ ਲਓ ਜੀ, ਆਹ ਜਾਲੀ ਲੱਗੀ 2 ਫੁੱਟ ਉੱਚੀ ਲੱਗੀ ਆ ਗਲੀ ਤੋਂ, ਜਿਹੜਾ ਪਾਣੀ ਕਿੱਥੋਂ ਨਿਕਲੂਗਾ ਇੱਥੇ ਤੋਂ? ਆਹ ਦੇਖੋ ਕੈਮਰਾ
ਮਤਲਬ ਇੱਥੇ ਜਾਲੀ ਤੱਕ ਪਾਣੀ ਪਹੁੰਚ ਹੀ ਨਹੀਂ ਰਿਹਾ, ਉੱਪਰੋਂ ਪਾਣੀ ਪਹੁੰਚ ਹੀ ਨਹੀਂ ਰਿਹਾ।
ਨਿਕਲ ਹੀ ਰਿਹਾ, ਕਿੱਥੇ ਜਾਈਏ ਹੁਣ?
ਉੱਚੀ ਹੈ ਜੀ, ਗਲੀ ਨੀਵੀਂ ਹੈ,
ਜੀ
ਹਾਂਜੀ, ਗਲੀ ਨੀਵੀਂ ਹੈ ਤੇ ਜਾਲੀ ਦੇਖੋ ਕਿੱਥੇ ਲਾਤੀ ਹੈ। ਹਾਂ।
ਜੀ, ਕੀ ਕਹਿਣਾ?
ਪਾਣੀ ਨੀਵੇਂ ਵੱਲ ਜਾਣਾ, ਜਿੱਧਰ ਮਰਜ਼ੀ ਸੁੱਟ ਲਓ। ਗਲੀ ਨੀਵੀਂ ਹੈ, ਸੜਕ ਉੱਚੀ ਹੈ।
ਜੀ, ਜਾਲੀਆਂ ਵੀ ਉੱਪਰ
ਬਣਾਉਣ ਵਾਲੇ ਉਹਦਾ ਕੋਈ ਚੱਕਰ ਨਹੀਂ ਪੈਂਦਾ, ਪਾਣੀ ਨਿਕਲਣਾ ਚਾਹੀਦਾ, ਪਾਣੀ ਨੀਵੇਂ ਵੱਲ ਖੜਾ।
ਜੀ, ਕੀ ਕਹਿਣਾ ਚਾਹੋਗੇ ਸਰ ਤੁਸੀਂ ਵੀ ਜਿਹੜਾ ਇਸ ਇਲਾਕੇ ਦੇ ਵਿੱਚ, ਇਸ ਇਲਾਕੇ ਦੇ ਰਹਿਣ ਵਾਲੇ ਹੋ?
ਅਰੇ ਇੱਥੇ ਰਹਿਣ ਵਾਲੇ ਜੀ। ਇਹ ਜਿਹੜਾ ਪਾਣੀ ਹੈ, ਇਹਨਾਂ ਨੇ ਨਾਲਾ ਸਾਫ਼ ਨਹੀਂ ਕਰਾ ਰਹੇ, ਨਾਲਾ ਬਿਲਕੁਲ ਬੰਦ ਪਿਆ ਹੈ। ਕਈ 5 ਸਾਲ ਹੋ ਗਏ ਨੇ ਨਾਲਾ ਬਣਨ ਨੂੰ, ਇਹਨਾਂ ਨੇ 2 ਸਾਲ ਕਹੇ ਸੀ ਬਣਾਉਣ ਨੂੰ, 5 ਸਾਲ ਹੋ ਗਏ ਨੇ, ਨਾਲਾ ਬਣ ਗਿਆ, ਨਾਲੇ ਦੀ ਸਫਾਈ ਅਜੇ ਤੱਕ ਨਹੀਂ, ਇੱਕ ਵਾਰੀ ਨਹੀਂ ਹੋਈ।
ਮਤਲਬ ਸਫਾਈ ਨਹੀਂ ਕਰਦੇ।
ਹਾਂ, ਸਫਾਈ ਤਾਂ ਕਰਨੀ ਨਹੀਂ, ਗਲੀ ਨੀਵੀਂ ਹੈ, ਦੇਖੋ ਪਾਣੀ ਨੀਵੇਂ ਵੱਲ ਜਾਣਾ, ਜਿੱਥੇ ਮਰਜ਼ੀ ਸੁੱਟ ਲਓ।
ਅੱਛਾ, ਇਸ ਇਲਾਕੇ ਦੇ ਵਿੱਚ ਕੋਈ ਹਾਲ ਚਾਲ ਪੁੱਛਣ ਆਉਂਦਾ ਤੁਹਾਨੂੰ?
ਤੇ ਕੌਂਸਲਰ ਲਿਖ ਕੇ ਦਿਓ, ਜੋ ਕਾਰਪੋਰੇਸ਼ਨ ਦਾ ਕੰਮ ਹੋਣਾ, ਪਬਲਿਕ ਵਾਸਤੇ ਕਰਨਾ ਚਾਹੀਦਾ ਕੰਮ, ਰੂਟੀਨ 'ਚ ਹੈ।
ਕੀ ਮੰਗ ਕੀ ਹੈਗੀ ਹੈ?
ਗਲੀ ਦੇ ਪਾਣੀ ਜਿਹੜੇ ਰੁਕਦਾ ਇਹ ਗਲਤ ਹੈ ਨਾ ਜੀ। ਪਾਣੀ ਨਾਲੇ ਜਿਹੜਾ ਬਣਿਆ, ਨਾਲਾ ਉੱਚਾ, ਪਾਣੀ ਗਲੀ ਨੀਵੀਂ।
ਬਿਲਕੁਲ। ਸੋ ਲੋਕਾਂ ਦਾ ਕਹਿਣਾ ਵਾ, ਸਭ ਤੋਂ ਪਹਿਲਾਂ ਇੱਕ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਇਹ ਅਸੀਂ ਉਸ ਗਲੀ ਦੇ ਵਿੱਚ ਖੜੇ ਆ, ਸ਼ਿਵਾਜੀ ਨਗਰ ਦੀ ਜਿਹੜੀ ਗਲੀ ਹੈ, ਇਹ ਦੇਖ ਸਕਦੇ ਹੋ ਤੁਸੀਂ, ਗਲੀ ਨੰਬਰ 9 ਦੇ ਵਿੱਚ ਖੜੇ ਆ, ਵਾਰਡ ਨੰਬਰ 79 ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਦੂਜੇ ਪਾਸੇ ਆਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਉਸ ਗਲੀ ਦੇ ਵਿੱਚ ਉਸ ਸੜਕ ਦੇ ਉੱਤੇ ਖੜੇ ਆ। ਆਹ ਤੁਸੀਂ ਸੜਕ ਦੇਖ ਸਕਦੇ ਹੋ, ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੜਕ ਦੇ ਉੱਤੇ ਪਾਣੀ ਜਿਹੜਾ ਵਾ ਬਿਲਕੁਲ ਹੀ ਨਹੀਂ ਖੜਾ ਹੋਇਆ। ਇਹ ਜਿਹੜੀ ਪੂਰੀ ਸੜਕ ਹੈ, ਇਸ ਸੜਕ ਦੇ ਉੱਤੇ ਪਾਣੀ ਨਹੀਂ ਖੜਾ ਹੋਇਆ। ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਨਾਲਾ ਵਾ, ਇਸ ਨਾਲੇ ਦੇ ਉੱਤੇ, ਇਸ ਨਾਲੇ ਦੇ ਵਿੱਚ ਸਫਾਈ ਨਹੀਂ ਹੋਈ, ਤਾਂ ਜਿਸ ਤੋਂ ਬਾਅਦ ਇਹ ਜਾਲੀਆਂ ਦੇ ਵਿੱਚ, ਜਿਹੜੀ ਜਾਲੀਆਂ ਨੇ ਉਹ ਉੱਪਰ ਲੱਗੀਆਂ ਹੋਈਆਂ ਨੇ, ਤੇ ਜਿਸ ਤੋਂ ਬਾਅਦ ਪਾਣੀ ਜਿਹੜਾ ਵਾ ਨੀਵੀਆਂ ਗਲੀਆਂ ਦੇ ਵਿੱਚ ਖੜਦਾ ਹੈ ਤੇ ਪਾਣੀ ਸਾਫ਼ ਹੋਣ ਦਾ ਨਾਮ ਤੱਕ ਨਹੀਂ ਲੈਂਦਾ। ਸੋ ਜਿਸ ਨਾਲੇ ਉੱਤੇ ਅਸੀਂ ਖੜੇ ਆ, ਉਸ ਨਾਲੇ ਉੱਤੇ ਇੱਕ ਬੂੰਦ ਵੀ ਪਾਣੀ ਜਿਹੜਾ ਖੜਦਾ ਨਹੀਂ ਹੈਗਾ, ਤੇ ਜਿਹੜੀ ਗਲੀਆਂ ਬਣੀਆਂ ਹੋਈਆਂ ਨੇ ਨੀਵੀਆਂ, ਉਹ ਗਲੀਆਂ ਦੇ ਵਿੱਚ ਪਾਣੀ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ। ਪਰ ਇਸ ਮਾਮਲੇ ਸੰਬੰਧ ਵਾਰਡ ਨੰਬਰ 79 ਦੇ ਕੌਂਸਲਰ ਨਾਲ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਕਿ ਆਖਿਰਕਾਰ ਇਹ ਜਿਹੜੇ ਹਾਲਾਤ ਨੇ ਬੱਤੋ ਬੱਤਰ ਬਣੇ ਨੇ ਲੋਕਾਂ ਦੇ ਇਸ ਏਰੀਆ ਦੇ ਵਿੱਚ, ਉਹ ਕਦੋਂ ਤੱਕ ਸਹੀ ਹੋਣਗੇ। ਸੋ ਪਾਣੀ ਖੜਨ ਦਾ ਜਿਹੜਾ ਕਾਰਨ ਕੀ ਹੈਗਾ, ਪਾਣੀ ਕਿਉਂ ਖੜਦਾ, ਸੋ ਪਾਣੀ ਸਾਫ਼ ਕਿਉਂ ਨਹੀਂ ਹੁੰਦਾ, ਰੀਜ਼ਨ ਕੀ ਹੈ? ਕਿਉਂਕਿ ਇੱਕ ਵੱਡੀ ਗੱਲ ਜੇਕਰ ਗੱਲ ਕਰੀਏ ਤੇ ਪਾਣੀ ਖੜਨ ਤੋਂ ਬਾਅਦ ਲੋਕਾਂ ਨੂੰ ਕਾਫੀ ਜਿਹੜਾ ਖੱਜਲ ਖੁਆਰ ਹੋਣਾ ਪੈਂਦਾ, ਸੋ ਕਾਫੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਆਉਂਦੀਆਂ।
ਸੋ ਇਹ ਬੈਟਰੀ ਵਾਲੀ ਜਿਹੜੀ ਇਹ ਐਕਟਿਵਾ ਅੰਦਰ ਜੇਕਰ ਲੈ ਕੇ ਜਾਓਗੇ ਤੇ ਇਹ ਖਰਾਬ ਹੋਊਗੀ ਤੇ ਇਸ ਦਾ ਜ਼ਿੰਮੇਵਾਰ ਕੌਣ ਹੈ?
ਇਹ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਇਆ ਜੀ। ਬਹੁਤ ਪਰੇਸ਼ਾਨ ਹੈ ਕਿ ਇੰਨਾ ਗਲੀਆਂ 'ਚ ਪਾਣੀ ਖੜਿਆ ਹੈ, ਮਜਬੂਰੀ ਖਾਤਰ ਕੰਮ ਜਾਣਾ ਪੈ ਰਿਹਾ, ਪਰ ਗਲੀਆਂ 'ਚ ਪਾਣੀ ਜੋ ਹੋਣੀ ਚਾਹੀਦੀ ਕਾਰਜਕਾਰੀ ਉਹ ਹੋ ਨਹੀਂ ਰਿਹਾ ਜੀ। ਕੰਮ ਸੜਕਾਂ ਤੇ ਸੜਕਾਂ ਬਣੀ ਜਾਂਦੇ ਆ, ਸੀਵਰੇਜ ਦੀ ਕੋਈ ਨਿਕਾਸੀ ਨਹੀਂ ਹੋ ਰਹੀ ਸਰ ਜੀ।
ਜੀ ਬਿਲਕੁਲ, ਹਿੰਮਤ ਪੈਂਦੀ ਹੈ ਗਲੀਆਂ ਦੇ ਵਿੱਚ ਅੰਦਰ ਜਾਣ ਦੀ?
ਸਰ ਜੀ, ਹੁਣ ਮਜਬੂਰੀ ਹੈ ਜੀ, ਕੀ ਕਰ ਸਕਦੇ ਹਾਂ ਜੀ, ਬੱਚਿਆਂ ਨੂੰ ਲੈਣਾ ਜਾਣਾ ਪੈਂਦਾ ਟਿਊਸ਼ਨ ਵਾਸਤੇ ਜੀ।
ਕੀ ਲੱਗਦਾ ਕਿ ਇਹਨੂੰ ਸਾਫ਼ ਨਹੀਂ ਕਰਨਾ ਚਾਹੀਦਾ ਜਾਂ ਬਰਸਾਤ ਤੋਂ ਪਹਿਲਾਂ ਜਾਲੀਆਂ ਜਾਂ ਸੀਵਰੇਜ ਨਹੀਂ ਸਾਫ਼ ਕਰਨੇ ਚਾਹੀਦੇ?
ਸਰ ਜੀ, ਸਾਫ਼ ਕਰਨੇ ਚਾਹੀਦੇ ਜੀ। ਜੋ ਅਸੀਂ ਇਹ ਸਾਰੇ ਪ੍ਰੋਪਰ ਟੈਕਸ ਦੇ ਰਹੇ ਹਾਂ, ਫਿਰ ਸਾਨੂੰ ਸਹੂਲਤ ਵੀ ਮਿਲਣੀ ਚਾਹੀਦੀ ਜੀ। ਹੁਣ ਮਜਬੂਰੀ ਹੈ ਜੀ, ਬੱਚਿਆਂ ਦੇ ਟਿਊਸ਼ਨ ਦਾ ਟਾਈਮ ਹੋ ਗਿਆ, ਲੈ ਕੇ ਜਾਣਾ ਪੈਂਦਾ ਹੈ। ਜੇ ਨਹੀਂ ਲੈ ਕੇ ਜਾਵਾਂਗੇ ਫਿਰ ਬੱਚੇ ਉੱਥੇ ਪਰੇਸ਼ਾਨ ਆ ਜੀ।
ਜੀ ਬਿਲਕੁਲ, ਸੋ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਆਪਣੀ ਰਾਏ ਦੱਸ ਰਹੇ ਨੇ। ਲੋਕਾਂ ਵੱਲੋਂ ਸਾਫ਼ ਤੌਰ ਤੇ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਆਉਣਾ ਵੀ ਜ਼ਰੂਰੀ ਹੈ, ਕੰਮ ਵੀ ਜ਼ਰੂਰੀ ਹੈ, ਬੱਚਿਆਂ ਨੂੰ ਲੈ ਕੇ ਜਾਣਾ ਵੀ ਜ਼ਰੂਰੀ ਹੈ, ਪਰ ਪਾਣੀ ਖੜੇ ਹੋਣ ਤੋਂ ਬਾਅਦ ਦਿੱਕਤਾਂ ਜਿਹੜੀਆਂ ਨੇ ਕਾਫੀ ਆ ਰਹੀਆਂ ਨੇ। ਸੋ ਗੱਲਬਾਤ ਕਰਾਂਗੇ ਜਿਹੜੇ ਇਲਾਕੇ ਦੇ ਕੌਂਸਲਰ ਨੇ, ਉਹਨਾਂ ਨੇ ਜਾਣਕਾਰੀ ਲਵਾਂਗੇ ਆਖਿਰਕਾਰ ਇਹ ਜਿਹੜੇ ਹਾਲਾਤ ਬਣੇ ਨੇ ਇਸ ਦਾ ਕਾਰਨ ਕੀ ਹੈਗਾ, ਪਾਣੀ ਸਾਫ਼ ਕਿਉਂ ਨਹੀਂ ਹੋ ਰਿਹਾ।
ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਵਾਰਡ ਨੰਬਰ 79 ਤੋਂ ਕੌਂਸਲਰ ਗੱਲ ਕਰ ਰਹੇ ਹੋ, ਸਿਮਰਜੀਤ ਸਿੰਘ ਸਿੰਮੂ। ਹੈਲੋ ਜੀ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ।
ਹਾਂਜੀ ਹਾਂਜੀ ਸਰ। ਹਾਂਜੀ ਸਰ।
ਸਰ, ਇਲਾਕੇ ਦੇ ਵਿੱਚ ਪਾਣੀ ਕਾਫੀ ਭਰਿਆ ਹੋਇਆ, ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਸਰ। ਇਹ ਲੋਕ ਕਹਿ ਰਹੇ ਨੇ ਕਿ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ ਸਰ।
ਬਿਲਕੁਲ ਸਰ, ਬਰਸਾਤ ਨਾ ਸਵੇਰੇ ਚੈੱਕ ਕੀਤਾ ਸੀ ਮੈਂ, ਰਾਊਂਡ ਕੱਟਿਆ ਸੀ ਸਾਰੇ ਏਰੀਏ 'ਚ ਤੇ ਉਦੋਂ ਤਾਂ ਬਚਾਅ ਸੀਗਾ।
ਜੀ ਜੀ
ਹੁਣ ਏਰੀਏ 'ਚ ਕਾਫੀ ਪਾਣੀ ਆ ਗਿਆ ਵਾ ਬਰਸਾਤ ਕਰਕੇ। ਹੁਣ ਜਿਵੇਂ 32 ਸੈਕਟਰ ਮੈਂ ਵੀ ਰਸਤੇ ਫਸਿਆ ਹੋਇਆ, ਉੱਥੇ ਗੱਡੀ ਡੁੱਬ ਗਈ ਜੀ।
ਜੀ ਜੀ,
ਹੁਣ
ਇਹ ਲਗਾਤਾਰ ਜੀ
ਗੱਡੀ ਡੁੱਬ ਗਈ ਜੀ ਉੱਥੇ। ਹਾਂਜੀ ਹਾਂਜੀ, ਹੁਣ ਮੈਂ 32 ਸੈਕਟਰ ਹੀ ਆ ਜੀ, ਟ੍ਰੈਫਿਕ ਵਿੱਚ ਹੀ ਖੜਾ ਵਾਂ।
ਜੀ
ਉੱਥੇ ਉਹ ਹੁਣ ਸਾਡੀ ਆਪਣੀ ਗੱਡੀ ਫਸੀ ਹੋਈ ਜੀ, ਸਾਨੂੰ ਘੰਟਾ ਹੋ ਗਿਆ ਟ੍ਰੈਫਿਕ 'ਚ ਹੀ ਖੜਾ।
ਜੀ, ਪਰ ਨਿਊ ਸ਼ਿਵਾਜੀ ਨਗਰ ਦੇ ਲੋਕਾਂ ਦਾ ਕਹਿਣਾ ਕਿ ਗਲੀਆਂ ਦੇ ਵਿੱਚ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਹੀ ਬਾਹਰ ਨਹੀਂ ਜਾਂਦਾ, ਕਾਫੀ ਦਿੱਕਤਾਂ ਆਉਂਦੀਆਂ, ਪਾਣੀ ਜਦੋਂ ਵੀ ਥੋੜੀ ਬਾਰਿਸ਼ ਹੋਵੇ ਤੇ ਪਾਣੀ ਇੱਥੇ ਖੜ ਜਾਂਦਾ। ਸਰ, ਇਹਦੀ ਨਿਕਾਸੀ ਵਾਸਤੇ ਕੁਝ ਅਰੇਂਜ ਕੀਤਾ ਗਿਆ ਵਾ?
ਹਾਂ, ਇਹ ਪਤਾ ਕੀ ਚੱਕਰ ਹੈ ਸਰ, ਪਹਿਲਾਂ ਨਾ ਚੰਗਾ ਭਲਾ ਸਾਡਾ ਏਰੀਆ ਚੱਲਦਾ ਸੀ, ਨਾਲਾ ਕਵਰਡ ਹੋ ਗਿਆ, ਨਾਲਾ ਉੱਚਾ ਹੋ ਗਿਆ, ਅੱਗੇ ਨਾਲੇ ਦਾ ਕੰਮ ਚੱਲ ਰਿਹਾ।
ਜੀ ਜੀ
ਉਹ ਜਿਹੜਾ ਉਹਨਾਂ ਨੇ ਸ਼ਮਸ਼ਾਨ ਘਾਟ ਕੋਲ ਡਿਸਪੋਜ਼ਲ ਬਣਾਇਆ ਸੀ, ਉਹਦੇ ਤੇ ਸਟੇ ਲੈ ਲਿਆ, ਉਹਦੇ ਕਰਕੇ ਡਿਸਪੋਜ਼ਲ ਚੱਲਦੇ ਨਹੀਂ।
ਜੀ
ਸੰਤ ਸੀਚੇਵਾਲ ਜੀ ਨੇ ਵਿੱਚ ਬੰਨ ਲਾਤਾ ਜੀ, ਜਿਹੜਾ ਪਾਣੀ ਰੈਗੂਲਰ ਜਾਂਦਾ ਸੀ ਉਹ ਵੀ ਪਾਣੀ ਰੁਕ ਗਿਆ।
ਜੀ,
ਉਹਦੇ ਕਰਕੇ ਕਾਫੀ ਪਰੇਸ਼ਾਨੀ ਜਿਹੜੀ ਹੈ ਵਧੀ ਵੀ ਹੈ ਜੀ।
ਕੀ ਇਹ ਦਿੱਕਤਾਂ ਖਤਮ ਹੋਣਗੀਆਂ, ਇਹ ਸਾਫ਼ ਕੀਤਾ ਜਾਊਗਾ ਪਾਣੀ ਫਿਲਹਾਲ ਲੋਕਾਂ ਦੇ?
ਹਾਂ, ਕੋਸ਼ਿਸ਼ ਤਾਂ ਪੂਰੀ ਕੀਤੀ ਜਾਏਗੀ। ਹੁਣ ਜਿਵੇਂ ਸਾਡਾ ਏਰੀਆ ਜੀ, ਉਹ ਘੁਮਿਆਰਾ ਦੀ ਪੁਲੀ ਤੇ ਖਤਮ ਹੋ ਜਾਂਦਾ, ਉਸ ਤੋਂ ਅੱਗੇ ਅਗਲੇ ਕਾਉਂਸਲਰ ਸਾਹਿਬ ਦਾ ਏਰੀਆ ਸ਼ੁਰੂ ਹੋ ਜਾਂਦਾ। ਮੈਂ ਤੁਹਾਡੇ ਅੱਗੇ ਵੀ ਇੱਕ ਰਿਕੁਐਸਟ ਕਰਾਂਗਾ, ਤੁਸੀਂ ਥੋੜਾ ਜਿਹਾ ਅੱਗੇ ਜਾਓ, ਜਿਹੜਾ ਸ਼ਮਸ਼ਾਨ ਘਾਟ ਵਾਲਾ ਨਾਲਾ ਉੱਥੇ ਜਾਓ, ਉੱਥੇ ਨਾਲਾ ਤੇ ਸੜਕ ਦੋਨੋਂ ਇੱਕ ਬਰਾਬਰ ਹੈ ਜੀ, ਨਜ਼ਰ ਹੀ ਨਹੀਂ ਆਉਂਦਾ।
ਜੀ
ਰੋਡ ਦੇ ਉੱਪਰ ਪਾਣੀ ਹੈ ਤੇ ਉਹ ਐਂ ਲੱਗੇਗਾ ਬੰਦਾ ਡਿੱਗ ਕੇ ਵਿੱਚ ਮਰ ਵੀ ਜਾਵੇ। ਉਹ ਅੱਗੇ ਪਾਣੀ ਜਾਂਦਾ ਹੀ ਨਹੀਂ ਪਿਆ, ਉਹ ਪਾਣੀ ਵਾਪਸ ਬੈਕ ਮਾਰਦਾ ਸਾਡੇ ਏਰੀਏ 'ਚ। ਸਾਡਾ ਏਰੀਆ ਡਾਊਨ ਹੈ ਜੀ, ਉਹਦਾ ਕੀ ਹੱਲ ਕਰ ਸਕਦੇ ਆ? ਉਹਨੂੰ ਤਾਂ ਸਰਕਾਰ ਜਿਹੜੀ ਵੀ ਹੈ, ਸਰਕਾਰ ਵਾਸਤੇ ਜੀ, ਸਾਡੇ ਮੇਅਰ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬ ਜਾਂ ਜਿਹੜੇ ਸਾਡੇ ਸੀਐਮ ਸਾਹਿਬ ਹੈ, ਉਹਦਾ ਹੱਲ ਕਰੇ। ਮੈਂ ਇੱਕ ਤੁਹਾਨੂੰ ਨਾ ਵੀਡੀਓ ਵੀ WhatsApp ਕਰਨਾ ਸਰ, ਉਹ ਵੀ ਪਲੀਜ਼ ਨਾਲ ਚਲਵਾ ਦਿਓ। ਉਹ ਮੈਨੂੰ ਹੁਣ ਕਿਸੇ ਨੇ ਭੇਜੀ ਹੈ, ਭਗਵੰਤ ਮਾਨ ਜੀ ਦੇ ਥੱਲੇ ਝੀਲ ਬਣੀ ਹੋਈ।
ਜੀ, ਇਹ ਪਾਣੀ
ਹਾਂ, ਮੈਂ ਭੇਜਦਾ ਜੀ ਫਿਰ ਤੁਹਾਨੂੰ WhatsApp ਤੇ ਸਰ।
ਜੀ, ਇਹ ਪਾਣੀ ਜਿਹੜਾ ਸਰ ਸਾਫ਼ ਹੋਊਗਾ ਫਿਰ ਹਾਲ?
ਹਾਂ, ਕੋਸ਼ਿਸ਼ ਤਾਂ ਸਰ ਪੂਰੀ ਕਰਾਂਗੇ, ਆਪਣੇ ਵੱਲੋਂ ਬੈਸਟ ਕਰਾਂਗੇ ਕਿ ਇਹਦਾ ਹੱਲ ਹੋ ਸਕੇ।
ਠੀਕ ਹੈ sir, thank you, thank you so much. ਬਿਲਕੁਲ ਸਰ, ਦੱਸ ਦਈਏ ਕਿ ਇਹ ਇਲਾਕੇ 79 ਦੇ ਵਿੱਚ ਵਾਰਡ ਨੰਬਰ ਦੇ ਵਿੱਚ ਖੜੇ ਆ। ਵਾਰਡ ਨੰਬਰ 79 ਦੇ ਕੌਂਸਲਰ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜੀ ਗੱਲ ਕਹੀ ਗਈ ਹੈ ਤੁਹਾਡੇ ਸਾਹਮਣੇ ਆ। ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਇਲਾਕੇ ਨੂੰ ਲੈ ਕੇ, ਉਹ ਤੁਹਾਡੇ ਸਾਹਮਣੇ ਆ। ਕਮੈਂਟਾਂ ਨਾਲ ਤੁਸੀਂ ਜ਼ਰੂਰ ਦੱਸਣਾ ਕਿ ਆਖਿਰਕਾਰ ਇਲਾਕੇ ਦੇ ਵਿੱਚ ਪਾਣੀ ਭਰਨ ਦਾ ਜਿਹੜਾ ਕਾਰਨ ਕੀ ਹੈਗਾ ਵਾ। ਪਰ ਇੱਕ ਪਾਸੇ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਸਾਫ਼ ਸਫਾਈ ਜਿਹੜੀ ਹੈ ਉਹ ਵੀ ਕੀਤੀ ਜਾਊਗੀ ਤੇ ਪਾਣੀ ਜਿਹੜਾ ਭਰਿਆ ਹੋਇਆ ਇਸ ਪਾਣੀ ਨੂੰ ਵੀ ਜਿਹੜਾ ਕੱਢਿਆ ਜਾਊਗਾ, ਇਹਦੀ ਨਿਕਾਸੀ ਵਾਸਤੇ ਵੀ ਜਿਹੜਾ ਕੁਝ ਨਾ ਕੁਝ ਅਰੇਂਜ ਕੀਤਾ ਜਾਊਗਾ। ਪਰ ਕਦੋਂ ਕੀਤਾ ਜਾਊਗਾ ਸਵਾਲ ਹੈ। ਬਰਸਾਤ ਸ਼ੁਰੂਆਤ ਹੋ ਚੁੱਕੀ ਹੈ, ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਬਰਸਾਤ ਤੋਂ ਬਾਅਦ ਬਰਸਾਤੀ ਮੌਸਮਾਂ ਦੇ ਵਿੱਚ ਪਾਣੀ ਜਿਹੜਾ ਗਲੀਆਂ ਦੇ ਵਿੱਚ ਖੜਦਾ ਤੇ ਉਸ ਤੋਂ ਬਾਅਦ ਸਾਫ਼ ਨਹੀਂ ਹੁੰਦਾ। ਲੋਕਾਂ ਦਾ ਕਹਿਣਾ ਹੈ ਕਿ ਲੋਕ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੇ ਨੇ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਪਰ ਆਸ਼ਵਾਸਨ ਦਿੱਤਾ ਗਿਆ ਇਲਾਕੇ ਦੇ ਲੋਕਾਂ ਨੂੰ ਵੀ, ਸੋ ਇਹ ਪਾਣੀ ਜਿਹੜਾ ਸਾਫ਼ ਕੀਤਾ ਜਾਊਗਾ, ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਪਾਣੀ ਜਿਹੜਾ ਕਦੋਂ ਤੱਕ ਸਾਫ਼ ਹੋਊਗਾ। ਦੇਖ ਰਹੇ ਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।